ਪਹਿਲਾ ਸੂਆ ਵੀਰੇ, ਚਾਰ ਦੰਦ ਦਾ, 60,000 ਦੀ ਆਪਾਂ। ਦੂਜਾ ਸੂਆ ਵੀਰੇ ਮੈਂ ਆਪਾਂ 85,000 ਦੀ ਲਈ ਆ ਜੀ।
ਹਾਂਜੀ। ਅੱਛਾ ਜੀ, 85 ਦੀ।
ਹਾਂਜੀ, 14 ਕਿਲੋ ਦੁੱਧ ਆਈ ਇਹਦੇ ਥੱਲੇ। ਪੰਜ ਡੰਗਰ ਆ ਵੀਰੇ ਆਪਣੇ।
ਪੰਜ?
ਹਾਂ, ਗਾਜ਼ੀਆਬਾਦ ਜਾ ਰਹੇ ਨੇ।
ਗਾਜ਼ੀਆਬਾਦ ਜਾ ਰਹੇ?
ਹਾਂਜੀ।
ਅੱਛਾ ਜੀ, ਮੌਕੇ ਦੇ ਸਮੇਂ।
ਹਾਂਜੀ। ਆਪਾਂ ਐਵੇਂ ਲੋਕਾਂ ਵਾਂਗੂ ਨਹੀਂ 2 ਲੱਖ ਮੰਗ ਲਿਆ, 1.5 ਲੱਖ ਮੰਗ ਲਿਆ।
ਠੀਕ ਹੈ।
ਹਾਂ ਜੀ।
ਖਰੀਦਦਾਰੀ ਕਰਕੇ ਆਪ ਸੰਤੁਸ਼ਟ ਹੋ?
हाँ, बिल्कुल संतोष है, बहुत अच्छी भैंस दिलाई है।
ਬਹੁਤ ਅੱਛੀ ਹੈ।
बहुत अच्छी।
ਲਓ ਜੀ ਦੋਸਤੋ, ਜਿਹੜੀਆਂ ਆਪਾਂ ਤੁਹਾਨੂੰ ਬਈ ਜੀ ਸਕਰੀਨ ਦੇ ਉੱਤੇ ਚੱਲਦੀਆਂ ਚਾਰ ਮੱਝਾਂ ਦਿਖਾਵਾਂਗੇ, ਬਾਕੀ ਮਾਲਕਾਂ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਦੇ ਬਣੇ ਰਹੋ ਦੋਸਤੋ, ਲਾਸਟ ਤੱਕ ਦੇਖੋ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਮੈਨੂੰ ਬਾਹੇ ਦੱਸ ਦੀ, ਉਹੀ ਦੱਸਣੀ ਆ।
ਆਜੋ ਜੀ, ਕਰਦੇ ਹਾਂ ਗੱਲਬਾਤ। ਬਈ ਆਪਣਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਜੀ ਗੋਰਾ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ, ਪੰਜਾਬ।
ਪਿੰਡ ਜੀ? ਠੀਕ ਹੈ ਜੀ। ਬਾਈ ਜੀ, ਅੱਜ ਫਿਰ ਆਪਣੇ ਕਿੰਨੇ ਪਸ਼ੂ ਦਿਖਾ ਰਹੇ ਹੋਗੇ?
ਪੰਜ ਡੰਗਰ ਆ ਵੀਰੇ ਆਪਣੇ।
ਪੰਜ?
ਹਾਂ, ਗਾਜ਼ੀਆਬਾਦ ਜਾ ਰਹੇ ਨੇ।
ਗਾਜ਼ੀਆਬਾਦ ਜਾ ਰਹੇ?
ਹਾਂਜੀ।
ਅੱਛਾ ਜੀ, ਮੌਕੇ ਦੇ ਸਮੇਂ।
ਹਾਂਜੀ।
ਨਾਲ ਹੈ ਖਰੀਦਦਾਰ?
ਹਾਂਜੀ, ਆਏ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਤਾਂ ਉਹਨਾਂ ਨਾਲ ਆਪਾਂ ਤੁਹਾਨੂੰ ਬਾਅਦ ਚ ਮਿਲਾਉਣੇ ਆ ਨਾ।
ਹਾਂਜੀ।
ਪਹਿਲਾਂ ਆਪਾਂ ਦਿਖਾਈਏ ਫਿਰ ਪਸ਼ੂ।
ਹਾਂਜੀ।
ਹਾਂਜੀ, ਆ ਜਾਓ।
ਪਹਿਲੇ ਸੂਏ ਬਾਈ ਕੱਟੀ, ਚਾਰ ਦੰਦ ਕੱਟੀ ਹੈ।
ਹਾਂਜੀ। ਅੱਛਾ ਜੀ, ਚਾਰ ਦੰਦ ਆ ਇਹ।
ਹਾਂਜੀ, 10 ਲੀਟਰ ਦੀ ਗਾਰੰਟੀ ਹੈ ਜੀ ਇਹਦੀ।
ਅੱਛਾ ਜੀ।
ਹਾਂਜੀ।
ਮੰਨ ਲਓ ਕੋਈ ਵੀ ਵਪਾਰੀ ਵੀਰ ਜਾਂ ਕਿਸਾਨ ਭਰਾ ਘਰੇ ਆ ਕੇ ਤਸੱਲੀ ਕਰਕੇ ਚੋ ਕੇ ਲੈ ਜਾ ਸਕਦਾ ਫਾਰਮ ਤੇ?
ਲੈ ਸਕਦੇ ਜੀ। ਹਾਂਜੀ। ਹਾਂਜੀ।
ਕਿੱਥੇ ਆਪਣਾ ਫਾਰਮ ਜੀ?
ਆਪਣੇ ਰਾਮਪੁਰਾ ਫੂਲ ਜੀ।
ਅੱਛਾ ਜੀ, ਫਾਰਮ ਤੇ ਪਹੁੰਚ ਕੇ ਤਸੱਲੀ ਨਾਲ ਆ ਕੇ ਚੋ ਕੇ ਲੈ ਜਾ।
ਹਾਂਜੀ।
ਠੀਕ ਹੈ ਜੀ।
ਇਹ ਮਈਆਂ ਗਾਜ਼ੀਆਬਾਦ ਜਾ ਰਹੀਆਂ ਜੀ।
ਇਹ?
ਹਾਂਜੀ।
ਠੀਕ ਹੈ ਜੀ। ਆਪਣੇ ਫਾਰਮ ਤੇ ਜੀ ਕਿੰਨੇ ਪਸ਼ੂ ਹਮੇਸ਼ਾ ਰਹਿੰਦੇ ਆ?
ਫਾਰਮ ਤੋਂ ਬਾਈ ਅਸੀਂ ਲੈ ਲੂ ਕੇ ਵੇਚਦੇ ਆਂ। ਮੰਨ ਲਓ ਵੀ ਗਾਹਾਂ ਲੈ ਲਈਆਂ, ਮੰਡੀ ਤੋਂ ਵੇਚਤੀਆਂ।
ਠੀਕ ਹੈ ਜੀ।
ਐਂ ਕਰਕੇ ਵੀ ਜੇ ਕਿਸੇ ਨੇ ਲੈਣੀ ਆ, ਉਹਨੂੰ ਦਵਾ ਵੀ ਦਿੰਦੇ ਆ।
ਠੀਕ ਹੈ, ਇਹਦੇ ਬਾਰੇ ਦਿਓ ਜੀ ਡਿਟੇਲ ਪੂਰੀ।
ਆਹ ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਦਾ, 60,000 ਦੀ ਆਪਾਂ ਉਹ ਲਈ ਆ, ਮੱਝ ਲਈ ਆ।
60,000 ਦੀ ਲਈ ਆ।
ਹਾਂਜੀ। ਇਹਨੂੰ ਰੇਟ ਆ 85,000 ਮੰਗਦਾ ਸੀ ਬੰਦਾ ਜਿਹਦੇ ਤੋਂ ਲਈ ਆ, ਜ਼ਿਮੀਦਾਰ ਬੰਦੇ ਤੋਂ ਲਈ ਆ ਤੇ 60,000 ਦੀ ਲਈ ਆ।
ਠੀਕ ਹੈ। 60,000 ਦੀ ਮੱਝ।
ਹਾਂਜੀ।
ਲਓ ਜੀ ਦੋਸਤੋ, 60,000 ਦੀ ਮੱਝ। ਕਿੰਨਾ ਦੁੱਧ ਹੈ ਥੱਲੇ ਬਾਈ?
10 ਲੀਟਰ ਆਰਾਮਦਾਰੀ ਨਾਲ ਦਊਗੀ ਜੀ।
10 ਲੀਟਰ ਆਰਾਮ ਨਾਲ।
ਹਾਂ, ਅਗਲੇ ਨੇ ਤਾਂ 12 ਕਿਹਾ, ਅਸੀਂ 10 ਲੀਟਰ ਮੰਨ ਕੇ ਲਈ।
ਠੀਕ ਹੈ ਜੀ। 10 ਲੀਟਰ ਮੰਨ ਕੇ ਲਈ ਹੈ।
ਹਾਂਜੀ।
ਠੀਕ ਹੈ ਜੀ। ਪਿੱਛੇ ਕੀ ਬੱਚਾ ਜੀ?
ਇਹ ਕੱਟੀ ਹੈ ਜੀ ਮਗਰ।
ਕੱਟੀ ਹੈ।
ਹਾਂਜੀ।
ਠੀਕ ਹੈ ਜੀ। ਤਾਂ ਲਓ ਜੀ ਦੋਸਤੋ, ਹੁਣ ਆਪਾਂ ਤੁਹਾਨੂੰ ਬਈ ਜੀ ਦੂਜੀ ਮੱਝ ਦਿਖਾਉਣੇ ਆ। ਬਹੁਤ ਹੀ ਸ਼ਾਨਦਾਰ ਸ਼ਾਨਦਾਰ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਆ ਵੀਰਾਂ ਕੋਲੇ।
ਸਾਡੇ ਮੱਝ
ਤਾਂ ਜਿੰਨੇ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ ਬਾਈ ਜੀ, ਗਾਰੰਟੀਦਾਰ ਮਾਲਕ ਕਹਿੰਦੇ ਵੀ ਵਿੱਚ ਘਰੇ ਆ ਕੇ ਤਸੱਲੀ ਨਾਲ ਡੱਬੇ ਮਾਰ ਕੇ ਲੈ ਜਾ ਸਕਦੇ ਆ।
ਇਹ ਤੀਜਾ ਸੂਆ ਵੀਰੇ ਮੈਂ,
ਹਾਂਜੀ।
ਇਹ ਆਪਾਂ 85,000 ਦੀ ਲਈ ਆ ਜੀ।
ਅੱਛਾ ਜੀ, 85 ਦੀ।
ਹਾਂਜੀ, 14 ਕਿਲੋ ਦੁੱਧ ਆਈ ਇਹਦੇ ਥੱਲੇ।
ਅੱਛਾ ਜੀ।
ਇਹ ਤਾਜ਼ੀ ਸੂਈ ਹੈ ਜੀ, ਹਜੇ ਬੋਲੀ ਆ।
ਅੱਛਾ ਜੀ, ਬੋਲੀ ਹੈ ਜੀ।
ਹਾਂਜੀ, ਬੋਲੀ ਹੈ ਜੀ।
ਠੀਕ ਹੈ ਜੀ। ਤਾਂ ਬਾਈ ਜੀ ਕਿੰਨਵੇਂ ਸੂਏ, ਤੀਜਾ?
ਤੀਜਾ ਸੂਆ ਵੀਰੇ, 85,000 ਦੀ ਲਈ ਆ, 13 ਲੀਟਰ ਦੁੱਧ ਗਾਰੰਟੀ ਦਿੱਤੀ ਆ ਅਗਲੇ ਨੇ।
ਦੁੱਧ ਦਾ ਜੀ? ਅੱਛਾ ਜੀ, 13 ਲੀਟਰ ਦੀ।
ਹਾਂਜੀ, ਉਹ 15 ਕਹਿੰਦਾ ਸੀ, ਅਸੀਂ 13 ਲੀਟਰ ਦੀ ਗਾਰੰਟੀ ਲਈ ਆ।
ਅੱਛਾ ਜੀ,
11 ਲੀਟਰ ਹੁਣ ਬੋਲੀ ਹੈ ਇਹਦੇ ਥੱਲੇ।
ਮੌਕੇ ਦੀ।
ਹਾਂਜੀ,
ਠੀਕ ਹੈ ਜੀ। ਤਾਂ ਰੇਟ ਜਿੰਨੇ ਵੀ ਹੋਣੇ ਆ ਬਾਈ ਜੀ, ਜੈਨੂਅਨ ਹੋਣਾ ਨਾ ਤੁਹਾਡੇ?
ਜੈਨੂਅਨ ਬਾਈ, ਜੈਨੂਅਨ। ਆਪਾਂ ਐਵੇਂ ਲੋਕਾਂ ਵਾਂਗੂ ਨਹੀਂ ਵੀ 2 ਲੱਖ ਮੰਗ ਲਿਆ, 1.5 ਲੱਖ ਮੰਗ ਲਿਆ।
ਹਾਂ, ਠੀਕ ਹੈ।
ਹਾਂ ਜੀ। ਕੱਟੀ ਦੇਖੋ ਜੀ, ਇਹ ਦੂਜਾ ਸੂਆ ਜੀ।
ਠੀਕ। ਅੱਛਾ ਜੀ,
ਹਾਂਜੀ, ਦੇਖੋ ਲੇਵਾ ਦੇਖੋ ਜੀ। ਇਹ ਦੇਖੋ ਜੀ ਥੱਲੇ ਸਾਫ ਸੁਥਰਾ ਲੇਵਾ ਜੀ, ਦੇਖੋ ਕੱਲਾ ਕੱਲਾ ਥਣ ਪਿਆ ਮਾਰਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਹੁਤ ਹੀ ਸ਼ਾਨਦਾਰ ਤੁਹਾਨੂੰ ਬਾਈ ਜੀ ਆਪਾਂ ਚੱਲਦੀ ਸਕਰੀਨ ਤੇ ਤੁਸੀਂ ਦੇਖੀ ਜਾਂਦੇ ਹੋ ਤੇ ਆਪਾਂ ਵਿਖਾਈ ਜਾਂਦੇ ਹਾਂ ਬਾਈ ਜੀ।
ਹਾਂਜੀ,
ਤਾਂ ਬਾਈ ਦਿਓ ਡਿਟੇਲ ਇਸ ਬਾਰੇ।
ਇਹ 12 ਲੀਟਰ ਦੁੱਧ ਦੇਊਗੀ ਜੀ, ਦੂਜਾ ਸੂਆ।
ਅੱਛਾ ਜੀ,
ਪਹਿਲੇ ਸੂਏ ਨੇ 10 ਲੀਟਰ ਦੁੱਧ ਦਿੱਤਾ, ਇਹ 12-13 ਕਿਲੋ ਖੁੱਲਾ ਦੇਊਗੀ।
ਅੱਛਾ ਜੀ, ਖੁੱਲਾ ਦਿਓ।
ਹਾਂਜੀ,
ਠੀਕ ਹੈ,
ਥੋੜੀ ਜਿਹੀ ਸਿੰਗਾਂ ਦੀ ਖੁੱਲੀ ਹੈ ਜੀ, ਉਹ ਲੇਵੇ ਬੰਨੀ ਉਹ ਪੂਰੀ ਟੌਪ ਦੀ ਹੈ।
ਠੀਕ ਹੈ ਜੀ। ਹਾਂਜੀ, ਉਹ ਤਾਂ ਦੇਖ ਸਕਦੇ ਹੋ ਦੋਸਤੋ ਤੁਸੀਂ, ਸ਼ਾਨਦਾਰ ਬਾਈ ਜੀ, ਬਹੁਤ ਹੀ ਸ਼ਾਨਦਾਰ ਮੱਝ ਦਾ ਲੇਵਾ ਜਿਹੜਾ ਕਿ ਥਣਾਂ ਦਾ ਆਕਾਰ ਵਗੈਰਾ ਚੈੱਕ ਕਰੋ। ਬਾਕੀ ਚਮੜੀ ਦੀ ਵੀ ਬਹੁਤ ਸਾਫ਼ ਮੱਝ ਹੈ। ਪਿੱਛੇ ਕੀ ਬੱਚਾ ਜੀ ਇਹਦੇ?
ਇਹਦੇ ਕੱਟਾ ਵੀਰੇ।
ਕੱਟਾ ਹੈ।
ਹਾਂਜੀ, ਇਹ 80,000 ਦੀ ਲਈ ਹੈ ਜੀ।
ਠੀਕ ਹੈ ਜੀ, ਇਹਦੇ ਕੀ ਰੇਟ ਰੱਖਿਆ? ਇਹ ਚੁਆਈ ਹੋਈ ਜਾਂਦੀ ਆ। ਆਪਾਂ ਬਾਈ ਜੀ ਇਹਦੇ ਬਾਰੇ ਵੀ ਤੁਹਾਨੂੰ ਪੂਰੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ।
ਇਹ ਤੀਜੇ ਸੂਏ ਵੀਰੇ।
ਹਾਂਜੀ, ਤੀਜੇ ਸੂਏ ਆ।
ਹਾਂਜੀ ਹਾਂਜੀ, ਦੁੱਧ ਹਾਂਜੀ ਲਾਈਵ ਚ ਹੋਈ ਜਾਂਦੇ ਜੀ।
ਠੀਕ ਹੈ ਜੀ। ਦੁੱਧ ਬਾਈ ਜੀ ਹੁਣ ਲਾਈਵ ਚਵਾਈ ਜਾਂਦੇ ਤੁਸੀਂ? ਅੱਛਾ ਜੀ, ਕਿੰਨਾ ਹੈ ਜੀ ਦੁੱਧ?
ਹੁਣ ਤੁਹਾਡੇ ਸਾਹਮਣੇ ਢੋਲੀ ਭਰੂ ਜੀ, 12 ਲੀਟਰ ਦੀ ਗਾਰੰਟੀ ਦਿੱਤੀ ਹੈ ਅਗਲੇ।
12 ਲੀਟਰ ਦੀ ਜਿਹੜੀ ਪਾਰਟੀ ਲੈ ਕੇ ਜਾਂਦੀ ਹੈ ਨਾ, ਉਹਨੂੰ ਤਸੱਲੀ ਦਿੱਤੀ ਆ।
ਹਾਂਜੀ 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 ਹਾਂਜੀ, ਉਹ ਤਾਂ 14 ਕਹਿੰਦਾ ਸੀ, ਅਸੀਂ 12 ਮੰਨ ਕੇ ਦਿੱਤੀ ਹੈ।
ਠੀਕ ਹੈ ਜੀ। ਹਾਂਜੀ, 12 ਮੰਨ ਕੇ ਦਿੱਤੀ ਹੈ।
ਹਾਂਜੀ,
ਠੀਕ ਹੈ ਜੀ। ਇਹ ਬਈ ਕੀ ਰੇਟ ਹੈ?
ਇਹ 2 ਘੱਟ 80,000 ਦੀ ਲਈ ਹੈ ਜੀ।
2 ਘੱਟ 80 ਦੀ।
ਹਾਂਜੀ, ਨਵਾਂ ਹਾਣ ਹੈ ਜੀ,
ਠੀਕ ਹੈ ਜੀ, ਠੀਕ ਹੈ ਜੀ। ਸੂਏ ਕਿੰਨਵੇਂ ਜੀ?
ਸੂਆ ਤੀਜਾ ਜੀ, ਉਹ ਝੋਟੀਆਂ ਵਾਂਗੂ ਪਈ ਹੈ ਜੀ।
ਤੀਜਾ। ਠੀਕ ਹੈ ਜੀ।
ਹਾਂ, ਪਿੱਛੇ ਬੱਚੇ ਕੱਟੀ ਹੈ ਵੀਰੇ।
ਪਿੱਛੇ ਕੀ ਬੱਚਾ ਜੀ? ਕੱਟੀ।
ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਸ਼ਾਨਦਾਰ ਰੇਟ ਹੈ ਤੇ ਪਿੱਛੇ ਕੱਟੀ ਵੀ ਹੈ। ਫੋਨ ਨੰਬਰ ਬੋਲ ਦਿਓ ਜੀ ਆਪਣਾ।
98157 ਜੀ 71303।
ਠੀਕ ਹੈ ਜੀ।
ਹਾਂਜੀ, ਗੋਰਾ ਬਾਈ ਜੀ।
ਆਪਣਾ ਨਾਮ ਕੀ ਸੀ? ਗੋਰਾ ਜੀ।
ਆਏ ਆਪਣੇ ਨਾਲ ਆਏ ਨੇ, ਇਹ ਆਏ ਨੇ ਲੈਣ ਮਾਲ।
ਖਰੀਦਦਾਰੀ ਕਰਨ ਆਏ ਹੋਏ ਅੱਜ।
ਹਾਂਜੀ,
ਕਿੱਥੋਂ ਆਏ ਹੋ ਜੀ?
गौरव भाई के द्वारा आए थे,
ਹਾਂਜੀ,
गौरव भाई के पास में आए थे भैंस लेने के लिए, तो गौरव भाई ने दिलाई है भैंस ही हमें जी।
ਅੱਛਾ ਜੀ, ਅੱਛਾ ਜੀ। खरीदारी करके आप संतुष्ट हो?
हाँ बिल्कुल संतोष जी, बहुत अच्छी भैंस दिलाई है, बहुत अच्छी जी।
बहुत अच्छी है। ठीक है। मान लो dabwali से अच्छी लगे आपके इसके पास खरीदारी की हुई।
हाँ जी हाँ, कई कई मिलों में गए यहाँ से इन्होंने बहुत ढब भैंस दिलाई है, सही है। मैं इनसे हम राजी हैं बहुत,
ठीक, पहले भी इससे खरीदारी की हुई है भाई से या फर्स्ट टाइम ही है?
पहले से भी ले गए थे इनसे।
पहले से भी लेके गए थे, आप भी लेके गए हो।
जी जी हाँ,
ठीक है। कितने समय में आपकी खरीदारी क्लियर हो गई?
वो हम तो जो है आते ही रहे, दूसरे हफ्ते तीसरे हफ्ते आते ही रहे। अच्छा, ये खरीद ली,
कितने समय में खरीद ली आपने?
12 ਵਜੇ ਆਏ ਸੀ ਜੀ ਇਹ, 4-5 ਵਜ ਗਏ, 4-5 ਘੰਟਿਆਂ ਚ ਲੈ ਗਏ।
12 बजे आए थे, 4-5 घंटे में, 4-5 घंटे में।
4-5 ਘੰਟੇ।
12 ਵਜੇ ਤੱਕ, 12-1 ਵਜੇ ਤੱਕ ਤਾਂ ਵੀਰੇ ਮਹੀਆਂ ਨਹੀਂ ਲੋਟ ਆਉਂਦੀਆਂ ਗੀਆਂ, ਅਗਲਾ ਭਾਅ ਜੇ ਮੁੱਲ ਕਰਦਾ ਵੱਧ, ਉਹਦੇ ਹਿਸਾਬ ਨਾਲ ਫਿਰ 12-1 ਵਜੇ ਤੋਂ ਬਾਅਦ ਮਾਲ ਵਧੀਆ ਬਣਦਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਜੇਕਰ ਤੁਸੀਂ ਬਈ ਜੀ ਖਰੀਦਦਾਰੀ ਕਰਨਾ ਚਾਹੁੰਦੇ ਹੋ, ਬਾਕੀ ਜਿਹੜੀ ਪਾਰਟੀ ਆਈ ਸੀ ਲੈਣ, ਆਪਾਂ ਤੁਹਾਨੂੰ ਵੀ ਉਹਦੇ ਨਾਲ ਵੀ ਗੱਲਬਾਤ ਕਰਾ ਦਿੱਤੀ ਤਾਂ ਕਿ ਤੁਸੀਂ ਸੰਤੁਸ਼ਟ ਹੋ ਜਾਓ, ਹਨਾ ਬਈ, ਤਸੱਲੀ ਆ ਜੇ।
ਹਾਂਜੀ
ਤਾਂ ਆਈ ਵਾਰ ਤੁਹਾਡੇ ਤੋਂ ਮੰਨ ਲਓ 5-4 ਨਗ ਇੱਧਰ ਉੱਧਰ ਹੁੰਦੀ ਆ ਖਰੀਦਦਾਰੀ ਦੀ ਵੀ, ਸੇਲਿੰਗ ਦਾ ਵੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਦੋਸਤੋ। ਵੀਡੀਓ ਦੇਖਣ ਲਈ ਲਾਸਟ ਤੱਕ ਤੁਹਾਡਾ ਧੰਨਵਾਦ। ਜੇਕਰ ਤੁਸੀਂ ਫੇਸਬੁੱਕ Page ਤੇ ਵੀਡੀਓ ਦੇਖੀ ਤਾਂ ਪੇਜ ਨੂੰ ਫੋਲੋ, ਜੇਕਰ YouTube channel ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।